ਇਹ ਜਿੱਪਾ ਜਿਹੜੀ ਪਹਿਲਾਂ ਇਹਨੂੰ ਆਪਾਂ ਪੱਟਾਂਗੇ, ਜਿੱਪਾ ਜਿਹੜੀ ਖਰਾਬ ਆ ਇਹਨੂੰ ਆਪਾਂ ਉਧੇੜ ਦਾਂਗੇ ਕੈਂਚੀ ਨਾਲ। ਜਦੋਂ ਉਧੇੜਨੀ ਆ ਨਾ ਉਦੋਂ ਬੋਚ ਕੇ ਉਧੇੜਨੀ ਆ ਵੀ ਕੋਈ ਕੋਟੀ ਦਾ ਧਾਗਾ ਨਾ ਕੱਟਿਆ ਜਾਵੇ, ਕਿਉਂਕਿ ਫਿਰ ਕੋਟੀ ਉਧੇੜਨ ਲੱਗ ਜਾਂਦੀ ਆ। ਜੇ ਕਈ ਵਾਰ ਇਹਦਾ ਕੋਈ ਧਾਗਾ ਧੂਗਾ ਕੱਟਿਆ ਜਾਵੇ ਤਾਂ ਮਾੜਾ ਜਿਹਾ ਧਿਆਨ ਨਾਲ ਆਪਾਂ ਇਹਨੂੰ ਕੱਟਣਾ ਗਾ। ਜਿੱਪ ਲਾਉਣੀ ਬਹੁਤ ਸੌਖੀ ਹੈਗੀ, ਇਹਨੂੰ ਆਪਾਂ ਆਸਾਨੀ ਨਾਲ ਲਾ ਸਕਦੇ ਹਾਂ। ਇੱਕ ਗੱਲ ਦਾ ਹੋਰ ਧਿਆਨ ਦੇਣਾ ਵੀ ਜਦੋਂ ਵੀ ਆਪਾਂ ਇਹਨੂੰ ਉਧੇੜਾਂਗੇ ਨਾ, ਜੇ ਤੁਸੀਂ ਕਦੇ ਜਿੱਪ ਨਹੀਂ ਲਾਈ ਤਾਂ ਤੁਸੀਂ ਯਾਦ ਰੱਖਿਓ ਵੀ ਆਪਾਂ ਇਸ ਤਰੀਕੇ ਨਾਲ ਉਧੇੜੀ ਆ ਤੇ ਇਸੇ ਨਾਲ ਹੀ ਲਾਉਣੀ ਆ। ਫਿਰ ਆਪਾਂ ਨੇ ਕਈ ਵਾਰ ਆਪਾਂ ਉਧੇੜ ਤਾਂ ਦਿੰਨੇ ਆਂਗੇ ਤੇ ਲਾਉਣ ਵੇਲੇ ਆਪਾਂ ਭੁੱਲ ਜਾਂਦੇ ਵੀ ਇਹ ਤਾਂ ਕਿਵੇਂ ਲਾਉਣੀ ਆਗੀ, ਤਾਂ ਕਰਕੇ ਵੀ ਉਧੇੜਨ ਵੇਲੇ ਪਹਿਲਾਂ ਯਾਦ ਰੱਖੇ ਵੀ ਕਿਵੇਂ ਇਹ ਉਧੇੜੀ ਆਪਾਂ ਨੇ ਜਿੱਪ। ਲਓ ਜੀ, ਇਸ ਤਰੀਕੇ ਨਾਲ ਇਹਨੂੰ ਮੈਂ ਸਾਰੀ ਉਧੇੜ ਲੂੰ ਤੇ ਫਿਰ ਆਪਾਂ ਦਿਖਾਉਣੇ ਜਦੋਂ ਉਧੇੜ ਗਈ। ਜਿੱਪ ਮੈਂ ਸਾਰੀ ਦੇਖੋ ਉਧੇੜਤੀ। ਮੈਨੂੰ ਐਂ ਲੱਗਦਾ ਵੀ ਤੁਹਾਨੂੰ ਸਮਾਰ ਕੇ ਪਤਾ ਲੱਗ ਜੇ ਵੀ ਇੱਦਾਂ ਨਾ ਹੋਵੇ ਕੋਈ ਚੀਜ਼ ਦਿਖੇ ਨਾ ਵੀ, ਤੇ ਜਿਹੜਾ ਕੈਮਰਾ ਉੱਪਰ ਲਾਇਆ ਹੋਇਆ ਹੈਗਾ ਮੈਨੂੰ ਐ ਵੀ ਸਾਰੀ ਪ੍ਰੋਪਰ ਚੀਜ਼ ਕਵਰ ਹੋ ਜੇ ਤੇ ਵੀ ਜਿਹੜਾ ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਜੇ। ਆ ਦੇਖੋ, ਇਸ ਤਰੀਕੇ ਨਾਲ ਜਿਹੜੀ ਜਿੱਪ ਆਪਾਂ ਨੇ ਲਾਤੀ। ਆਹ ਵਾਲੀ ਦੇਖੋ ਖਰਾਬ ਹੋਈ ਪਈ ਸੀ ਦੋਨੇ ਹਿੱਸੇ ਆਹ ਵਾਲੇ, ਹੁਣ ਇਹ ਬੇਕਾਰ ਆ। ਚਲੋ ਸ਼ੁਰੂ ਕਰਦੇ ਹੁਣ ਜਿੱਪ ਲਾਉਣੀ। ਪਹਿਲਾਂ ਕਰੀ ਮਸ਼ੀਨ ਉਰਾਂ। ਸਭ ਤੋਂ ਪਹਿਲਾਂ ਆਪਾਂ ਨੇ ਆਹ ਪੈਰ ਬਦਲਣਾ ਪਊ, ਆਪਾਂ ਨੇ ਆਹ ਪੈਰ ਲਾਉਣਾ, ਕਿਉਂਕਿ ਦੇਖੋ ਜੋ ਜਿੱਪ ਲਾਵਾਂਗੇ ਨਾ, ਜਿਹੜਾ ਆਹ ਸਿਲਾਈ ਆ ਇਹਦੇ ਕੋਲੇ ਕੋਲੇ ਲੱਗੂਗੀ, ਐਦਾਂ ਕੋਲੇ ਲੱਗ ਜੂ। ਤੇ ਜੇ ਆਪਾਂ ਡਬਲ ਪੈਰ ਕਰਿਆ ਤਾਂ ਇਹ ਥੋੜ੍ਹੀ ਜਿਹੀ ਦੂਰ ਵਗ ਜੂ। ਤਾਂ ਆਪਾਂ ਇਹਦੇ ਕਹਿੰਦੇ ਵੀ ਇਹਦੇ ਨਾਲ ਨਾਲ ਇਦਾਂ ਸਿਲਾਈ ਲੱਗ ਜੇ, ਤਾਂ ਆਪਾਂ ਸਿੰਗਲ ਪੈਰ ਲੈ ਲਿਆ। ਪਹਿਲਾਂ ਆਪਾਂ ਪੈਰ ਨੂੰ ਖੋਲਦੇ ਹਾਂ। ਹੁਣ ਆਪਾਂ ਸਿੰਗਲ ਪੈਰ ਚੜਾਉਣੇ ਆ। ਚੰਗੀ ਤਰ੍ਹਾਂ ਕੱਸ ਦੇਣਾ ਇਹਨੂੰ, ਇਦਾਂ ਕੱਸਤਾ। ਚਲੋ ਜੀ, ਹੁਣ ਸ਼ੁਰੂ ਕਰਦੇ ਹਾਂ ਆਪਣੀ ਜਿੱਪ ਲਾਉਣੀ।
ਇਹ ਜਿਹੜੀ ਜਿੱਪ ਆਪਾਂ ਨੇ ਲਾਈ ਆ ਨਾ, ਉਹਦੇ ਨਾਲੋਂ ਵੱਡੀ ਆ ਥੋੜੀ ਜਿਹੀ। ਆ ਦੇਖੋ, ਇੱਥੋਂ ਸ਼ੁਰੂ ਤੋਂ ਲੈ ਕੇ ਇਹ ਇੱਥੋਂ ਤੱਕ ਇੰਨੀ ਵੱਡੀ ਆ। ਇਹ ਜਿੱਪ ਆਪਾਂ ਨੇ ਉੱਪਰੋਂ ਵੱਢਣੀ ਆ, ਕਿਉਂਕਿ ਥੱਲੇ ਤਾਂ ਦੇਖੋ ਲੌਕ ਆ, ਥੱਲੋਂ ਤਾਂ ਆਪਾਂ ਛੇੜਨੀ ਨਹੀਂ ਇਹ, ਇੱਥੋਂ ਤਾਂ ਆਪਾਂ ਛੇੜਨੀ ਨਹੀਂ ਹੈਗੀ। ਤੇ ਇਹ ਆਪਾਂ ਉੱਪਰਲੀ ਸਾਈਡ ਵੱਧ ਗਈ, ਇੱਥੋਂ ਕੱਟ ਕਰਾਂਗੇ। ਧਾਗੇ ਜਿਹੇ ਨਿਕਲਦੇ ਆ। ਲਓ ਜੀ, ਹੁਣ ਪ੍ਰੋਪਰ ਤੁਹਾਨੂੰ ਸਮਝ ਆ ਜੇ। ਪਹਿਲਾਂ ਦੇਖੋ ਆਪਾਂ ਨੇ ਪਹਿਲਾ ਪੱਲਾ ਚੱਕਿਆ ਵਾਲਾ, ਠੀਕ ਹੈ ਜੀ, ਜਾਣੀ ਕਿ ਖੱਬਾ ਪਾਸਾ। ਇਹ ਨੇੜੇ ਤਾਂ ਕਰਕੇ ਕਰਿਆ ਵੀ ਚੰਗੀ ਤਰ੍ਹਾਂ ਪਤਾ ਲੱਗ ਜੇ। ਜੇ ਦੂਰ ਆਪਾਂ ਉੱਪਰ ਕਰਦੇ ਆ ਨਾ ਫੋਨ ਦੂਰ, ਤਾਂ ਉਹਦਾ ਪਤਾ ਨਹੀਂ ਚੱਲਦਾ। ਜਮਾ ਆਪਾਂ ਨੇ ਨਾਲ ਧਰਨੀ ਆ, ਬਿਲਕੁਲ ਏਦਾਂ ਬਿਲਕੁਲ ਬਰੋਬਰ ਧਰਾਂਗੇ ਆਪਾਂ। ਹੁਣ ਇੱਥੋਂ ਪੱਕਾ ਕਰਨਾ, ਕਈ ਵਾਰ ਪੱਕਾ ਕਰਨਾ ਇੱਥੋਂ। ਉਸ ਤੋਂ ਬਾਅਦ ਨਾਲ ਨਾਲ ਆਪਾਂ ਨੇ ਸਿਲਾਈ ਲਾ ਲੈਣੀ। ਕੋਟੀ ਆਪਾਂ ਨੇ ਖਿੱਚਣੀ ਨਹੀਂ, ਨਹੀਂ ਲੱਫ ਜੂਗੀ ਜੇ ਕੋਟੀ ਖਿੱਚਤੀ ਆਪਾਂ ਨੇ। ਇਹ ਹੁਣ ਆਪਾਂ ਨਾਲ ਨਾਲ ਸਿਲਾਈ ਲਾਉਣੀ ਆ ਐਦਾਂ, ਕੋਟੀ ਆਪਾਂ ਨੇ ਖਿੱਚਣੀ ਨਹੀਂ ਹੈਗੀ ਕਿਉਂਕਿ ਲੱਫ ਜੂ ਜੇ ਖਿੱਚਾਂਗੇ। ਹੁਣ ਇੱਥੇ ਆ ਕੇ ਆਪਾਂ ਜਿੱਪ ਨੂੰ ਖੋਲਣੀ ਆ, ਐਦਾਂ ਖੋਲਤਾ। ਤੇ ਹੁਣ ਦੇਖੋ ਜਿਹੜਾ ਇਹ ਆਪਣਾ ਗਲਾ ਆ ਗਿਆ ਨਾ, ਯਾਨੀ ਕਿ ਡਬਲ ਆ ਗਈ। ਦੇਖੋ ਇਹ ਗਲਾ ਆ ਗਿਆ ਆਹ ਵਾਲਾ, ਤਾਂ ਆਪਾਂ ਇਹ ਨਾ ਦੋ ਆ ਹਿੱਸੇ ਆ ਗਏ, ਇੱਕ ਅੰਦਰ ਲਾ ਕੇ ਇੱਕ ਬਾਹਰ ਲਾ ਗਿਆ ਪੱਟਾ। ਇਹਨੂੰ ਆਪਾਂ ਦੋਨਾਂ ਨੂੰ ਨਾ ਜਿੱਪ ਨੂੰ ਇਹਦੇ ਵਿੱਚ ਪਾ ਦਾਂਗੇ ਦੋਨਾਂ ਦੇ। ਹੌਲੀ ਕੁ ਦੇਣੇ ਚਲਾਉਣੀ ਹੈ ਇੱਥੋਂ, ਕਿਉਂਕਿ ਮੋਟਾ ਵਾਲਾ ਆ ਗਿਆ ਕੱਪੜਾ।
ਜਿਹੜੀ ਜਿੱਪ ਬਚ ਗਈ ਉਹ ਅੰਦਰ ਮੋੜ ਦਿੰਨੇ ਆਪਾਂ ਥੋੜੀ ਜਿਹੀ, ਬਾਹਲੀ ਨਹੀਂ, ਇੱਕ ਇੰਚ ਹੀ ਆ ਬਸ। ਉਹਨੂੰ ਆਪਾਂ ਅੰਦਰ ਮੋੜਤਾ। ਹੁਣ ਆਪਾਂ ਇੱਧਰ ਹੀ ਮੋੜ ਲਾਂਗੇ ਇਹਨੂੰ ਤੇ ਇਹ ਤੇ ਡਬਲ ਸਿਲਾਈ ਲਾ ਦਾਂਗੇ। ਇੱਦਾਂ ਹੀ ਮੋੜ ਲੈਣਾ। ਇੱਥੋਂ ਬੋਚ ਕੇ, ਕਿਉਂਕਿ ਮੋਟਾ ਆ ਗਿਆ ਕੱਪੜਾ। ਆ ਦੇਖੋ, ਇਦਾਂ ਕਿਨਾਰੀ ਕਿਨਾਰੀ ਲੱਗ ਜੂਗਾ। ਇੱਕ ਸਾਈਡ ਜਿਹੜੀ ਆਪਣੀ ਜਿੱਪ ਲੱਗ ਗਈ। ਆ ਦੇਖੋ, ਇੱਕ ਸਾਈਡ ਲੱਗ ਗਈ, ਠੀਕ ਹੈ ਜੀ। ਹੁਣ ਆਪਾਂ ਆਹ ਦੂਜੀ ਸਾਈਡ ਲੈ ਕੇ ਆਉਣੀ ਆ। ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਣਾ ਮਾੜਾ ਜਿਹਾ। ਆ ਦੇਖੋ, ਇੱਧਰਲੀ ਸਾਈਡ ਰਹਿੰਦੀ ਆ, ਇੱਧਰਲੀ ਸਾਈਡ ਦੇਖੋ ਲੱਗ ਗਈ। ਹੁਣ ਆਪਾਂ ਇੱਧਰਲੀ ਸਾਈਡ ਲਾਉਣੇ ਆ। ਜਿਹੜੇ ਧਾਗੇ ਜਿਹੇ ਆਪਾਂ ਇਹਨਾਂ ਕੱਟਣ ਵਾਲੇ, ਇਹਨੂੰ ਕੱਟ ਦਾਂਗੇ ਫਾਲਤੂ। ਇਹਦੇ ਬਰਾਬਰੀ ਧਰਨੀ ਆਪਾਂ ਨੇ। ਪਹਿਲਾਂ ਦੇਖੋ ਇਹ ਧਰੀ ਸੀ ਇੱਥੇ, ਹੁਣ ਇੱਥੋਂ ਹੀ ਆਪਾਂ ਇਹ ਵਾਲੀ ਇਦਾਂ ਧਰ ਲੈਣੀ ਹੈ। ਪਹਿਲਾਂ ਪੱਕਾ ਕਰਾਂਗੇ।
ਪੱਕਾ ਕਰਕੇ ਹੌਲੀ ਹੌਲੀ ਮਸ਼ੀਨ ਨੂੰ ਲੈ ਜਾਂਗੇ ਗਾਹਾਂ ਆਪਾਂ। ਇਹ ਆਪਾਂ ਤੁਹਾਨੂੰ ਪ੍ਰੋਪਰ ਸਾਰੀ ਦਿਖਾਉਣੇ ਆ ਵੀ ਕਿਵੇਂ ਆਪਾਂ ਨੇ ਲਾਈ ਹੈ ਇਹ ਜਿੱਪ। ਕਈ ਵਾਰ ਜੇ ਆਪਾਂ ਕਾਹਲੀ ਕਾਹਲੀ ਕਰ ਦਿੰਦੇ ਆ ਵੀਡੀਓ, ਫਿਰ ਪਤਾ ਨਹੀਂ ਲੱਗਦਾ, ਕਈ ਵਾਰ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਇਹ ਕਿਵੇਂ ਜੇ ਕੁਝ ਕਰਿਆ ਹੈਗਾ। ਤਾਂ ਕਰਕੇ ਇਹ ਆਪਾਂ ਹੌਲੀ ਹੌਲੀ ਤੁਹਾਨੂੰ ਸਾਰੀ ਦਿਖਾਉਣੇ ਆ, ਕਾਹਲ ਨਹੀਂ ਕਰਦੇ ਬਿਲਕੁਲ ਵੀ। ਲਓ ਜੀ, ਇੱਥੇ ਮੋਟੀ ਆ ਗਈ ਪੂਰੀ, ਕਿਉਂਕਿ ਡਬਲ ਦੋ ਤਿੰਨ ਤਾਹਾਂ ਆ ਗਈਆਂ ਇੱਥੇ ਸਿਲਾਈ ਦੀਆਂ। ਇਹ ਚੱਕ ਕੇ ਟਪਾਉਣੇ ਹੁਣ ਆਪਾਂ ਨੂੰ। ਜਦੋਂ ਬਾਹਲਾ ਮੋਟਾ ਕੱਪੜਾ ਆ ਜਾਂਦਾ ਨਾ, ਧਾਗਾ ਟੁੱਟ ਜਾਂਦਾ ਵਾ। ਲਓ ਜੀ, ਜਿੱਪ ਆਪਣੀ ਲੱਗ ਚੁੱਕੀ ਆ। ਇਹ ਆਪਾਂ ਤੁਹਾਨੂੰ ਹੁਣ ਕੱਢ ਕੇ ਦਿਖਾਉਣੇ ਚੋਂ, ਕਿਉਂਕਿ ਪਤਾ ਹੀ ਨਹੀਂ ਲੱਗਦਾ ਜਦੋਂ ਜਿੱਪ ਲਾਉਣੇ ਨਾ, ਸਾਰਾ ਗੁੜਦੁੱਬ ਜਿਹਾ ਹੋ ਜਾਂਦਾ ਕੋਟੀ ਦਾ। ਲਓ ਜੀ, ਮਸ਼ੀਨ ਪਰਾਂ ਕਰ ਦਿੰਨੇ ਆਪਾਂ। ਲਓ ਜੀ, ਜਿੱਪ ਆਪਣੀ ਲੱਗ ਕੇ ਤਿਆਰ ਆ, ਦੇਖੋ।
ਇਸ ਤਰੀਕੇ ਨਾਲ ਦੇਖੋ ਆਪਾਂ ਜਿੱਪ ਲਾ ਸਕਦੇ ਹਾਂ। ਦੇਖੋ ਕਿੰਨੀ ਵਧੀਆ ਲੱਗੀ ਆ। ਖੋਲ ਕੇ ਵੀ ਦਿਖਾਉਣੇ ਆ। ਦੇਖੋ, ਇੱਥੋਂ ਵੀ ਖੋਲ ਕੇ ਦਿਖਾਉਣੇ ਆ। ਆ ਦੇਖੋ, ਨਿਕਲ ਗਈ। ਇਹਨੂੰ ਦੇਖੋ ਕਿੰਨੀ ਵਧੀਆ ਲੱਗ ਗਈ। ਇਹਨੂੰ ਕਲਰ ਨੂੰ ਮੋੜ ਦਾਂਗੇ। ਦੇਖੋ, ਇਹ ਆ ਸੌਖਾ ਤਰੀਕਾ ਜਿੱਪ ਲਾਉਣ ਦਾ। ਘਰ ਵਿੱਚ ਆਪਾਂ ਆਸਾਨੀ ਨਾਲ ਜਿੱਪ ਲਾ ਸਕਦੇ ਹਾਂ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਲੱਗੀ ਆ। ਇਹ ਆਪਣੀ ਅੱਜ ਦੀ ਵੀਡੀਓ ਵੀ ਜਿੱਪ ਕਿਸ ਤਰ੍ਹਾਂ ਲਾਈ ਜਾਂਦੀ ਆ ਕੋਟ ਦੇ। ਵੀਡੀਓ ਦੇਖ ਕੇ ਤੁਸੀਂ ਇਸੇ ਤਰ੍ਹਾਂ ਹੀ ਜਿੱਪ ਲਾ ਸਕਦੇ ਹੋ। ਇਹ ਆਪਾਂ ਉੱਪਰੋਂ ਹੋ ਕੇ ਦਿਖਾਉਣੇ ਆਗੇ ਤੇ ਦੇਖੋ ਇਸ ਤਰੀਕੇ ਨਾਲ ਜਿੱਪ ਬਹੁਤ ਵਧੀਆ ਸੌਖੇ ਤਰੀਕੇ ਨਾਲ ਲੱਗ ਸਕਦੀ ਹੈਗੀ, ਜਿਵੇਂ ਕਿ ਆਪਾਂ ਤੁਹਾਨੂੰ ਲਾ ਕੇ ਦਿਖਾਇਆ, ਕਿਉਂਕਿ ਥੱਲੇ ਪਤਾ ਨਹੀਂ ਸੀ ਲੱਗਦਾ ਸਮਾਰ ਕੇ ਤੇ ਫੋਨ ਉੱਪਰ ਚੱਕ ਲਿਆ ਤੇ ਹੁਣ ਦੇਖੋ ਆਸਾਨੀ ਨਾਲ ਪਤਾ ਲੱਗਦਾ। ਦੇਖੋ ਜਿੱਪ ਲਾਈ ਦਾ। ਇਸੇ ਤਰੀਕੇ ਨਾਲ ਦੇਖੋ ਆਪਾਂ ਜਿੱਪ ਲਾ ਸਕਦੇ ਹਾਂ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਲੱਗੀ।